ਭੀਖੀ ਦੇ ਵਾਰਡ ਨੰਬਰ ਤਿੰਨ ਤੋਂ ਪੁਸ਼ਪਾ ਦੇਵੀ ਨੇ ਆਪਣੇ ਲਏ ਕਾਗਜ਼ ਵਾਪਸ, ਆਮ ਆਦਮੀ ਪਾਰਟੀ ਦੀ ਉਮੀਦਵਾਰ ਸੀਮਾ ਰਾਣੀ ਨੂੰ ਦਿੱਤਾ ਸਮਰਥਨ। ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਨੇ ਉਹਨਾਂ ਦੇ ਘਰ ਪਹੁੰਚ ਕੇ ਕੀਤਾ ਧੰਨਵਾਦ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਇਸ ਵੇਲੇ ਦੀ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਆਮ ਆਦਮੀ ਪਾਰਟੀ ਨੂੰ ਉਦੋਂ ਭਰਵਾਂ ਹੁੰਗਾਰਾ ਮਿਲਿਆ ਜਦੋਂ ਭੀਖੀ ਦੇ ਵਾਰਡ ਨੰਬਰ ਤਿੰਨ ਤੋਂ ਪੁਸ਼ਪਾ ਦੇਵੀ ਨੇ ਆਪਣੇ ਕਾਗਜ਼ ਵਾਪਸ ਲੈ ਕੇ ਸੀਮਾ ਰਾਣੀ ਨੂੰ ਸਮਰਥਨ ਦਿੱਤਾ। ਇਸ ਤੇ ਹਲਕਾ ਵਿਧਾਇਕ ਡਾਕਟਰ ਵਿਜੇ ਸਿੰਗਲਾ ਅਤੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਚਰਨਜੀਤ ਸਿੰਘ ਅੱਕਾਵਾਲੀ ਨੇ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਸੁਣੋ ਕੀ ਕੁਝ ਕਿਹਾ।
ਸਤਿ ਸ਼੍ਰੀ ਅਕਾਲ ਸਾਥੀਓ, ਆਉਣ ਵਾਲੀ ਇੱਕੀ ਤਰੀਕ ਨੂੰ ਨਗਰ ਪੰਚਾਇਤ ਭੀਖੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਹਦੇ ਸੰਬੰਧ 'ਚ ਕੰਪੇਨ ਸ਼ੁਰੂ ਕੀਤੀ ਹੈ, ਕਿਉਂਕਿ ਪਰਸੋਂ ਕਾਗਜ਼ ਭਰਨ ਦੇ ਲਾਸਟ ਦਿਨ ਸੀ। ਕੱਲ੍ਹ ਸਕਰੂਟਨੀ ਹੋਈ ਹੈ ਪੇਪਰਾਂ ਦੀ, ਅੱਜ ਵਾਪਸ ਲੈਣ ਦਾ ਲਾਸਟ ਦਿਨ ਹੈ। ਸੋ ਸਾਡੇ ਸਾਰੇ ਵਾਰਡਾਂ 'ਚੋਂ, ਤੇਰਾਂ ਵਾਰਡਾਂ 'ਚੋਂ ਸਾਡੇ ਉਮੀਦਵਾਰ ਖੜ੍ਹੇ ਹੋਏ ਨੇ ਔਰ ਉਹਨਾਂ ਨੂੰ ਹਰ ਪਾਸਿਓਂ ਬੜਾ ਭਰਵਾਂ ਸਮਰਥਨ ਜਿਹੜੇ ਸ਼ਹਿਰ ਵਾਸੀ ਦੇ ਰਹੇ ਨੇ, ਉਹ ਭਾਵੇਂ ਕਿਸੇ ਵੀ ਪਾਰਟੀ ਲਾਈਨ ਤੋਂ ਨੇ, ਕਿਉਂਕਿ ਬੇਸ਼ੱਕ ਆਮ ਆਦਮੀ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਸਿੰਬਲ ਤੇ ਚੋਣ ਲੜ ਰਹੀਆਂ, ਪਰ ਜਿਹੜੀਆਂ ਇਹ ਵੋਟਾਂ ਹੁੰਦੀਆਂ ਇੱਕ ਤਰ੍ਹਾਂ ਨਾਲ ਭਾਈਚਾਰੇ ਦੀਆਂ ਵੋਟਾਂ ਹੁੰਦੀਆਂ। ਸੋ ਉਹਦੇ ਲਈ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਔਰ ਕਿ ਇੱਕ ਰਾਜਨੀਤਿਕ ਅਫੀਲੀਏਸ਼ਨ ਤੋਂ ਉੱਪਰ ਉੱਠ ਕੇ ਆਪਣੇ ਭਾਈਚਾਰੇ ਤੇ ਇੱਕ ਆਪਸਦਾਰੀ 'ਚ ਇਹ ਵੋਟ ਪਾਓ, ਸ਼ਹਿਰ ਦੇ ਵਿਕਾਸ ਲਈ ਵੋਟ ਪਾਓ। ਔਰ ਇਸੇ ਸੰਬੰਧ 'ਚ ਅੱਜ ਅਸੀਂ ਵਾਰਡ ਨੰਬਰ ਹੁਣ ਤਿੰਨ 'ਚ ਆਏ ਹਾਂ। ਉਹ 'ਚ ਸਾਡੇ ਕੈਂਡੀਡੇਟ ਭੈਣ ਸੀਮਾ ਰਾਣੀ ਜੀ ਉਮੀਦਵਾਰ ਨੇ ਔਰ ਇਹਨਾਂ ਨੂੰ ਸਮਰਥਨ ਮਿਲਿਆ ਦੂਸਰੇ ਉਮੀਦਵਾਰ ਪੁਸ਼ਪਾ ਰਾਣੀ ਜੀ, ਸਾਡੇ ਮਾਤਾ ਜੀ, ਉਹਨਾਂ ਨੇ ਕਾਗਜ਼ ਭਰੇ ਸੀ। ਅੱਜ ਉਹਨਾਂ ਦੇ ਸਮਰਥਨ 'ਚ ਉਹ ਆਪਣੇ ਕਾਗਜ਼ ਵਾਪਸ ਲੈ ਰਹੇ ਨੇ ਔਰ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਆਸ ਨਾਲ ਉਹ ਸਮਾਜ ਦੀ, ਆਪਣੇ ਵਾਰਡ ਦੀ ਸੇਵਾ ਕਰਨਾ ਚਾਹੁੰਦੇ ਨੇ, ਉਸੇ ਤਰੀਕੇ ਨੂੰ ਆਪਾਂ ਅੱਗੇ ਰੱਖ ਕੇ ਜਿਹੜਾ ਹੈ ਮਿਊਨਿਸਪਲ ਕਮੇਟੀ ਭੀਖੀ ਦਾ ਕੰਮ ਚਲਾਵਾਂਗੇ, ਤਾਂ ਜੋ ਜਿਹੜਾ ਸਰਬਪੱਖੀ ਵਿਕਾਸ ਹੈ ਸਾਰੇ ਭੀਖੀ ਦਾ ਇਸ ਵਾਰਡ ਦਾ ਹੋ ਸਕੇ। ਸੋ ਇਹਦੇ ਲਈ ਮੈਂ ਧੰਨਵਾਦੀ ਹਾਂ ਮਾਤਾ ਜੀ ਦਾ ਔਰ ਉਹਨਾਂ ਦੇ ਬੇਟੇ ਹਨੀ ਜੀ ਇੱਥੇ ਸਾਡੇ ਨਾਲ ਆਏ ਨੇ, ਉਹ ਵੀ ਆਪਣੇ ਮਤਲਬ ਇਸ ਬਾਰੇ ਕੁਛ ਸ਼ਬਦ ਕਹਿਣਗੇ।
ਅਸੀਂ ਸਮਰਥਨ ਦਿੱਤਾ ਆਪਣੇ ਪੜੋਸੀ ਨੇ ਸਾਡੇ, ਕੁਛ ਸਾਡੇ ਵੀ ਲੀਡਰਸ਼ਿਪ ਵਿਜੇ ਸਿੰਗਲਾ ਦੇ ਕਹਿਣ 'ਤੇ ਅਤੇ ਸਾਰੀ ਸਮੁੱਚੀ ਲੀਡਰਸ਼ਿਪ ਦੇ ਕਹਿਣ 'ਤੇ, ਵਾਰਡ ਵਾਸੀਆਂ ਦੇ ਕਹਿਣ 'ਤੇ ਅਸੀਂ ਸੀਮਾ ਰਾਣੀ ਦੇ ਹੱਕ ਵਿੱਚ ਵੀ ਕਾਗਜ਼ ਚ ਵਾਪਸ ਚੱਕ ਲੈ ਰਹੇ ਹਾਂ ਅਤੇ ਇਹਨੂੰ ਸਮਰਥਨ ਦੇ ਰਹੇ ਹਾਂ ਅਤੇ ਸਾਰੇ ਵਾਰਡ ਨੂੰ ਬੇਨਤੀ ਹੈ ਕਿ ਸੀਮਾ ਰਾਣੀ ਨੂੰ ਜੱਚ ਕੇ ਵੋਟਾਂ ਪਾਉਣ ਅਤੇ ਪੂਰੀ ਸਪੋਰਟ ਕਰਨ, ਤਾਂ ਜੋ ਆਪਾਂ ਇਹਨਾਂ ਤੋਂ ਆਉਣ ਵਾਲੇ ਸਮੇਂ 'ਚ ਕੰਮ ਲੈ ਸਕੀਏ।
ਕੀ ਨਾਮ ਹੈ ਜੀ ਤੁਹਾਡਾ?
ਪੁਸ਼ਪਾ ਦੇਵੀ ਜੀ।
ਪੁਸ਼ਪਾ ਦੇਵੀ ਜੀ, ਅੱਜ ਜ਼ਿਲ੍ਹੇ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੈ, ਤੁਸੀਂ ਸੀਮਾ ਰਾਣੀ ਨੂੰ ਸਮਰਥਨ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਅੱਛਾ ਜੀ, ਮੈਂ ਤਾਂ ਸੀਮਾ ਦੇ ਨਾਲ ਹੀ ਹਾਂ ਜੀ।
ਕੀ ਕਹਿਣਾ ਚਾਹੋਗੇ, ਜਿਹੜੇ ਲੀਡਰ ਵੀ ਪਹੁੰਚੇ ਨੇ ਉਹਨਾਂ ਦੇ ਕਹਿਣ ਤੇ ਤੁਸੀਂ ਜਿਹੜਾ ਇਹਨਾਂ ਦਾ ਸਾਥ ਦੇ ਰਹੇ ਹੋ?
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਵੋਟਾਂ ਸੀਮਾ ਨੂੰ ਪਾਵਾਂਗੇ।
ਮੈਂ ਆਪਣੀ ਵੱਡੀ ਭੈਣ ਪੁਸ਼ਪਾ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਵੋਟਾਂ ਲਈ ਸਮਰਥਨ ਦਿੱਤਾ ਅਤੇ ਆਪਣੇ ਕਾਗਜ਼ ਵਾਪਸ ਲਏ। ਮੈਂ ਜ਼ਿਲ੍ਹੇ ਦੀ ਲੀਡਰਸ਼ਿਪ ਅਤੇ ਡਾਕਟਰ ਵਿਜੇ ਸਿੰਗਲਾ ਜੀ ਦਾ ਧੰਨਵਾਦ ਕਰਦੀ ਹਾਂ। ਆਉਣ ਵਾਲੀ ਇੱਕੀ ਤਰੀਕ ਨੂੰ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ।
ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਮਰਥਨ ਦਿੱਤਾ?
ਅ, ਬੜਾ ਮਨ ਖੁਸ਼ ਹੋਇਆ ਜਦੋਂ ਮਾਤਾ ਜੀ ਨੇ ਸਮਰਥਨ ਦਿੱਤਾ ਤੇ ਜਿਹੜੀ ਅ, ਸਾਡਾ ਕੈਂਡੀਡੇਟ ਨੇ ਸੀਮਾ ਸੀਮਾ ਮੈਡਮ ਜੀ, ਇਹਨਾਂ ਦੀ ਜਿਹੜੀ ਜਿੱਤ ਹੈ ਲਗਭਗ ਪੱਕੀ ਹੋ ਗਈ, ਕਿਉਂਕਿ ਅ, ਬਾੜ 'ਚ ਗੇੜਾ ਵੀ ਦਿੱਤਾ ਅੱਜ ਤੇ ਉੱਥੋਂ ਲਾਇਆ ਲੱਗਦਾ ਵੀ ਭਾਰੀ ਬਹੁਮਤ ਨਾਲ ਜਿੱਤਿਆ ਕੇ ਭੀਖੀ ਦੇ ਅ, ਵਿਕਾਸ ਨੂੰ ਚਾਰ ਚੰਦ ਲਾਉਣਗੇ।
ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਜਿਹੜੀ ਸਰਕਾਰ ਪੱਖੀ ਜਿੰਨੇ ਵੀ ਕੈਂਡੀਡੇਟ ਨੇ, ਉਹਨਾਂ ਨੂੰ ਜਿੱਤਿਆ ਕੇ ਭੀਖੀ ਦੇ ਵਿਕਾਸ ਵਿੱਚ ਯੋਗਦਾਨ ਪਾਉਣ।